ਇਹ ਤੇਰ੍ਹਵੀਂ ਪੌੜੀ ਦੀ ਛੇਵੀਂ ਪੰਕਤੀ ਹੈ ਜੀ। ਇਹ ਪਹਿਲਾਂ ਵੀ ਆ ਚੁੱਕਿਆ, ਆਖਰੀ ਭਾਵ ਇਸ ਵਿੱਚ ਹੀ ਹੈ ਜੀ, ਪਿਛਲੀ ਪੌੜੀ ਤੇ ਆਖਰਲੀ ਇਸ ਪੌੜੀ ਵਿੱਚ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ। ਜੇ ਕੋ, ਜੇਕਰ ਕੋਈ ਮਨੁੱਖ, ਮਨ ਭਾਵ ਗੱਲ ਨੂੰ ਮੰਨ ਕੇ ਆਪਣੀ ਸੁਰਤ ਅੰਦਰ, ਆਪਣੇ ਦਿਮਾਗ ਅੰਦਰ, ਆਪਣੇ ਮਨ ਦੇ ਅੰਦਰ ਜਾਣਦਾ ਹੈ, ਮਨ ਕੋਏ ਆਪਣੇ ਮਨ ਦੇ ਵਿੱਚ, ਆਪਣੀ ਚਿੱਤ ਦੇ ਵਿੱਚ, ਆਪਣੀ ਸੁਰਤ ਦੇ ਵਿੱਚ, ਆਪਣੀ ਦਿਮਾਗ ਦੇ ਵਿੱਚ ਕੋਏ ਕੋਈ ਮਨੁੱਖ ਜੇ ਆਪਣੇ ਪ੍ਰਭੂ ਪਰਮਾਤਮਾ ਦੀ ਗੱਲ ਉਸ ਨੂੰ ਮੰਨ ਕੇ, ਭਾਵ ਉਸ ਦੀ ਹੁਕਮ ਨੂੰ ਮੰਨ ਕੇ, ਉਸ ਦੀ ਰਜ਼ਾ ਨੂੰ ਮੰਨ ਕੇ ਆਪਣੇ ਅੰਦਰ ਹੀ ਆਪਾਂ ਲਗਨ ਲਾ ਲਈਏ, ਆਪਣੇ ਅੰਦਰ ਉਸ ਪ੍ਰਭੂ ਪਰਮਾਤਮਾ ਨੂੰ ਲਗਨ ਲਾ ਲਈਏ, ਉਸ ਦਾ ਨਾਮ ਸਿਮਰਨ ਕਰ ਲਈਏ, ਜਿਵੇਂ ਸ਼ੁਕਰਾਨਾ ਕਰ ਲਈਏ, ਉਸ ਦੀ ਯਾਦ ਵਿੱਚ ਰਹੀਏ, ਉਸ ਨੂੰ ਜਿਵੇਂ ਇੱਕ ਪਤਨੀ ਆਪਣੇ ਪਤੀ ਨੂੰ ਮਿਲਣ ਦੇ ਲਈ ਤੜਫਦੀ ਹੈ ਉਵੇਂ ਤੜਫੀਏ, ਜਿਵੇਂ ਮਾਂ ਆਪਣੇ ਜਿਵੇਂ ਪੁੱਤ ਆਪਣੀ ਮਾਂ ਨੂੰ ਮਿਲਣ ਲਈ ਤੜਫਦਾ ਹੈ ਉਵੇਂ ਤੜਫੀਏ। ਫਿਰ ਕੀ ਹੋਊਗਾ? ਫਿਰ ਜਿਹੜਾ ਪਹਿਲੀ ਪੰਕਤੀ ਆਈ ਸੀ ਤੇਰ੍ਹਵੀਂ ਪੌੜੀ ਦੀ ਪੰਜਵੀਂ ਪੰਕਤੀ, ਐਸਾ ਨਾਮ ਨਿਰੰਜਨ ਹੋਏ, ਠੀਕ ਹੈ ਜੀ। ਫਿਰ ਉਹ ਮਨ ਦੇ ਵਿੱਚ ਜਿਹੜਾ ਜਪਿਆ ਹੋਇਆ ਨਾਮ, ਉਹ ਐਸਾ ਨਾਮ ਸਾਨੂੰ ਪ੍ਰਭੂ ਪਰਮਾਤਮਾ ਹੀ ਬਣਾ ਦੇਗਾ, ਸਾਡੇ ਅੰਦਰ ਪ੍ਰਭੂ ਪਰਮਾਤਮਾ ਦੇ ਗੁਣ ਪੈਦਾ ਕਰ ਦੇਗਾ, ਸਾਨੂੰ ਇਹ ਵਿਸ਼ਿਆਂ ਵਿਕਾਰਾਂ ਤੋਂ ਦੂਰ ਲੈ ਜਾਏਗਾ। ਤੇ ਭਾਵ ਇਸ ਦਾ ਇਹੀ ਹੈ ਜੀ ਕਿ ਲਗਨ ਲਾ ਕੇ ਦੇਖੋ, ਆਪਣੇ ਮਨ ਅੰਦਰ ਉਸ ਪ੍ਰਭੂ ਪਰਮਾਤਮਾ ਦੀ ਲਗਨ ਲਾ ਕੇ ਦੇਖੋ, ਝਾਤ ਮਾਰ ਕੇ ਦੇਖੋ, ਕਿਉਂਕਿ ਜਿਹੜਾ ਪ੍ਰਭੂ ਪਰਮਾਤਮਾ ਹੈ ਉਹ ਬਾਹਰ ਨਹੀਂ ਹੈ ਜੀ, ਉਹ ਤੁਹਾਡੇ ਅੰਦਰ ਹੀ ਹੈ ਤੇ ਤੁਹਾਡੇ ਅੰਦਰੋਂ ਹੀ ਪ੍ਰਗਟ ਹੋਣਾ ਹੈ। ਤੁਹਾਡੇ ਚਿਹਰੇ ਤੋਂ, ਤੁਹਾਡੇ ਕੰਮਾਂ ਕਾਰਾਂ ਤੋਂ ਉਸ ਪ੍ਰਭੂ ਪਰਮਾਤਮਾ ਦੀ, ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਦੀ ਝਲਕ ਇਸ ਦੁਨੀਆ ਨੂੰ ਮਿਲਣੀ ਹੈ ਜੀ। ਆਓ ਦੇਖੀਏ ਗੁਰੂ ਮਹਾਰਾਜ ਅਗਲੀ ਪੌੜੀ ਵਿੱਚ ਕੀ ਕਹਿੰਦੇ ਹਨ ਜੀ।